ਇਕੱਠ ਲੋਹੇ ਦੀ ਲੱਠ, ਇਹ ਤੁਹਾਡਾ ਹੀ ਦਿੱਤਾ ਹੋਇਆ ਨਾਰਾ ਹੈਗਾ ਤੇ ਸ਼ੁਰੂਆਤ ਮੈਂ ਇਸੇ ਤੋਂ ਹੀ ਕੀਤੀ ਆ ਤੇ ਪਿੰਡ ਅਖਾੜੇ ਵਾਲਿਆਂ ਨੇ ਇਹ ਸਾਬਤ ਕਰਤਾ।
ਦੇਖੋ, ਨਾਰਾ ਨਹੀਂ ਸੀ ਮੈਂ ਦਿੱਤਾ, ਨਾਰਾ ਤਾਂ ਇਤਿਹਾਸ ਚੋਂ ਮਿਲਿਆ ਹੋਇਆ, ਅਸੀਂ ਲਾਗੂ ਕੀਤਾ। ਇਹ ਲਾਗੂ ਹੁੰਦਾ ਦੇਖਿਆ ਤੇ ਇਹਦੀ ਜਿੱਤ ਹੁੰਦੀ ਦੇਖੀ ਆ। ਇਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ, ਤੇ ਅੱਜ ਵੀ ਵੱਜ ਰਿਹਾ।
ਜਿਸ ਤਰੀਕੇ ਨਾਲ ਸਾਲ ਮੋਰਚਾ ਚੱਲਿਆ, ਇੱਕ ਪਾਸੇ ਇੱਕ ਬੰਦਾ, ਇੱਕ ਪਾਸੇ ਪੂਰਾ ਪਿੰਡ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਬਾਰ-ਬਾਰ ਮੀਟਿੰਗਾਂ ਹੋਈਆਂ, ਮੀਟਿੰਗਾਂ ਤੋਂ ਬਾਅਦ ਵੀ ਜਿਹੜੀ ਹੈਗੀ ਆ ਸਰਕਾਰ ਪ੍ਰਸ਼ਾਸਨ ਉਸ ਇੱਕ ਬੰਦੇ ਦੀ ਪਿੱਠ ਤੇ ਖੜਾ।
ਦੇਖੋ, ਇੱਕ ਬੰਦਾ ਨਹੀਂ ਹੈ ਉਧਰ, ਸਮਝਣ ਦੀ ਗੱਲ ਹੈ, ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ, ਇੱਕ ਜੋਕਾਂ ਦਾ। ਇਹ ਧੜਾ ਲੋਕਾਂ ਦਾ, ਜਿਹੜੇ ਧੜੇ ਦਾ ਮਤਲਬ ਸਪੋਰਟ ਕਰ ਰਹੀ ਹੈ ਸਰਕਾਰ, ਉਹ ਹੈਗਾ ਜੋਕਾਂ ਦਾ। ਜੋਕਾਂ ਦੀ ਗਾਹਾਂ ਹਿੱਸੇਦਾਰੀ ਆ ਵੰਡੀ ਹੋਈ, ਜਿਵੇਂ ਮੰਨ ਲਓ ਇਹ ਚੋਂ ਸੱਤਰ ਪਰਸੈਂਟ ਸਬਸਿਡੀ ਕਹਿੰਦੇ ਆਉਣੀ ਆ, ਉਹ ਮਤਲਬ ਉਹ ਧੜੇ ਦੇ ਵਿੱਚ ਵੰਡੀ ਜਾਣੀ ਆ। ਤਿੰਨ ਕਿਲੋਮੀਟਰ ਦਾ ਫਾਸਲਾ ਚਾਹੀਦਾ ਫੈਕਟਰੀ ਲੱਗਣ ਵਾਸਤੇ, ਤੇ ਤਿੰਨ ਕਿੱਲਿਆਂ ਦੇ ਜਿਹਨੇ ਲਾਤਾ ਉਹ ਅੰਨੀ ਸੀ ਅਫਸਰਸ਼ਾਹੀ। ਉਹ ਅਫਸਰਸ਼ਾਹੀ ਅੱਜ ਫਸੀ ਹੋਈ ਆ, ਉਹ ਲੋਕਾਂ ਨੂੰ ਕੁੱਟ ਕੇ ਇਹਨੂੰ ਚਾਲੂ ਕਰਨਾ ਚਾਹੁੰਦੀ ਆ। ਜਿਹੜਾ ਤੁਸੀਂ ਪਹਿਲਾਂ ਨਾਰੇ ਦੀ ਗੱਲ ਕੀਤੀ ਆ, ਉਹ ਨਾਰਾ ਇਤਿਹਾਸ ਦੇ ਵਿੱਚੋਂ ਆਇਆ ਸੀ। ਅਸੀਂ ਲੋਕਾਂ ਨਾਲ ਗੱਲ ਹੀ ਉਦੋਂ ਕੀਤੀ ਵੀ ਜੇ ਆਏ ਗੱਲ ਤੇ ਖੜ ਜਾਓਗੇ, ਸਿਆਸੀ ਪਾਰਟੀਆਂ ਦਾ ਖਹਿੜਾ ਛੱਡ ਦਿਓਗੇ, ਆਪ ਦਾ ਇਕੱਠ ਬਣਾ ਲਓਗੇ ਤਾਂ ਜਿੱਤ ਲਓਗੇ। ਮੇਰਾ ਅੱਜ ਮਨ ਖੁਸ਼ ਹੋਇਆ ਵੀ ਜਿਹੜੀਆਂ ਪੰਜ ਔਰਤਾਂ ਨੂੰ ਥਾਣੇ ਫੜ ਕੇ ਲਗਾਏ ਸੀ, ਉਹਨਾਂ 'ਚ ਚਾਰ ਔਰਤਾਂ ਹਰੀਆਂ ਚੁੰਨੀਆਂ ਮਜ਼ਦੂਰਾਂ ਵਾਲੀਆਂ ਲਈ ਫਿਰਦੀਆਂ।
ਇਕਮੁੱਠਤਾ ਤੇ ਸੰਘਰਸ਼ ਦੀ ਮਿਸਾਲ ਪਿੰਡ ਅਖਾੜਾ, ਜਿਹਨੇ ਪੂਰੇ ਪੰਜਾਬ ਦੇ ਵਿੱਚ ਇੱਕ ਮਿਸਾਲ ਪੈਦਾ ਕੀਤੀ ਕਿ ਜਦੋਂ ਲੋਕ ਇਕੱਠੇ ਹੋ ਜਾਣ, ਜਿਵੇਂ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਕਹਿੰਦੇ ਹੁੰਦੇ ਆ ਕਿ ਇਕੱਠ ਲੋਹੇ ਦੀ ਲੱਠ, ਤੇ ਉਹ ਸਾਬਤ ਕਰਤਾ ਕਿ ਬਾਇਓਗੈਸ ਪਲਾਂਟ ਜਿਹੜਾ ਲੱਗ ਰਿਹਾ ਸੀ ਉਹਦੇ ਵਿਰੁੱਧ ਜਿਹੜਾ ਉਹਨਾਂ ਨੇ ਮੋਰਚਾ ਜਿਹੜਾ ਸੰਘਰਸ਼ ਸ਼ੁਰੂ ਕੀਤਾ ਤੇ ਉਹਦੇ ਵਿੱਚ ਸਰਕਾਰ ਨੂੰ ਜਦੋਂ ਵੀ ਤਸ਼ੱਦਦ ਕਰਨ ਦੀ ਉਹਨਾਂ ਨੇ ਸਕੀਮ ਬਣਾਈ ਤੇ ਮੂੰਹ ਦੀ ਖਾਣੀ ਪਈ। ਬੀਤੇ ਦਿਨੀ ਜੋ ਹੋਇਆ ਉਹ ਤਸਵੀਰਾਂ ਦੇ ਜ਼ਰੀਏ ਤੁਸੀਂ ਸਭ ਨੇ ਦੇਖਿਆ ਤੇ ਅੱਜ ਤੀਹ ਅਪ੍ਰੈਲ ਇੱਕ ਸਾਲ ਹੋ ਗਿਆ, ਵਰ੍ਹੇਗੰਢ ਮਨਾਈ ਜਾ ਰਹੀ ਆ। ਇਸ ਇਕਮੁੱਠਤਾ ਦੀ, ਇਸ ਸੰਘਰਸ਼ ਦੀ ਵਰ੍ਹੇਗੰਢ ਹੈ ਤੇ ਕਿਸਾਨ ਜਥੇਬੰਦੀਆਂ ਤੇ ਹੋਰ ਭਰਾਤਰੀ ਜਥੇਬੰਦੀਆਂ ਨੇ ਵੱਡੇ ਪੱਧਰ ਤੇ ਸ਼ਮੂਲੀਅਤ ਕੀਤੀ ਆ। ਜਥੇਬੰਦੀ ਕਿਸਾਨ ਜਥੇਬੰਦੀ ਡਕੌਂਦਾ ਦਾ ਵੱਡਾ ਇਹਦੇ ਵਿੱਚ ਇੱਕ ਰੋਲ ਰਿਹਾ। ਮਨਜੀਤ ਧਨੇਰ ਸਾਡੇ ਨਾਲ ਨੇ। ਪ੍ਰਧਾਨ ਜੀ, ਇਕੱਠ ਲੋਹੇ ਦੀ ਲੱਠ, ਇਹ ਤੁਹਾਡਾ ਹੀ ਦਿੱਤਾ ਹੋਇਆ ਨਾਰਾ ਹੈਗਾ ਤੇ ਸ਼ੁਰੂਆਤ ਮੈਂ ਇਸੇ ਤੋਂ ਹੀ ਕੀਤੀ ਆ ਤੇ ਪਿੰਡ ਅਖਾੜੇ ਵਾਲਿਆਂ ਨੇ ਇਹ ਸਾਬਤ ਕਰਤਾ।
ਦੇਖੋ, ਨਾਰਾ ਨਹੀਂ ਸੀ ਮੈਂ ਦਿੱਤਾ, ਨਾਰਾ ਤਾਂ ਇਤਿਹਾਸ ਚੋਂ ਮਿਲਿਆ ਹੋਇਆ, ਅਸੀਂ ਲਾਗੂ ਕੀਤਾ। ਇਹ ਲਾਗੂ ਹੁੰਦਾ ਦੇਖਿਆ ਤੇ ਇਹਦੀ ਜਿੱਤ ਹੁੰਦੀ ਦੇਖੀ ਆ। ਇਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ, ਤੇ ਅੱਜ ਵੀ ਵੱਜ ਰਿਹਾ। ਅ ਅਖਾੜਾ ਪਿੰਡ ਨਿਵਾਸੀਆਂ ਨੇ ਇਹਦੇ ਤੇ ਪਹਿਰਾ ਦਿੱਤਾ ਤੇ ਜਿੱਤ ਵੱਲ ਨੂੰ ਵਧ ਰਹੇ ਆ। ਇੱਕ ਸਾਲ ਤੋਂ ਜਿਹੜਾ ਸੰਘਰਸ਼ ਸੀ ਉਹ ਜਾਰੀ ਹੈ। ਜਿੱਤ ਹਮੇਸ਼ਾ ਲੋਕਾਂ ਦੀ ਹੁੰਦੀ ਆ, ਹੋਊਗੀ।
ਜਿਸ ਤਰੀਕੇ ਨਾਲ ਸਾਲ ਮੋਰਚਾ ਚੱਲਿਆ, ਇੱਕ ਪਾਸੇ ਇੱਕ ਬੰਦਾ, ਇੱਕ ਪਾਸੇ ਪੂਰਾ ਪਿੰਡ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਬਾਰ-ਬਾਰ ਮੀਟਿੰਗਾਂ ਹੋਈਆਂ, ਮੀਟਿੰਗਾਂ ਤੋਂ ਬਾਅਦ ਵੀ ਜਿਹੜੀ ਹੈਗੀ ਆ ਸਰਕਾਰ ਪ੍ਰਸ਼ਾਸਨ ਉਸ ਇੱਕ ਬੰਦੇ ਦੀ ਪਿੱਠ ਤੇ ਖੜਾ। ਹਰ ਵਾਰ ਜਿਹੜਾ ਹੈਗਾ ਚੜ੍ਹ ਕੇ ਆਉਂਦਾ ਸੀ ਪ੍ਰਸ਼ਾਸਨ, ਐਕਸ਼ਨ ਕਰਦੇ ਸੀ। ਛੱਬੀ ਤਰੀਕ ਨੂੰ ਤਾਂ ਬਹੁਤ ਵੱਡਾ ਐਕਸ਼ਨ ਹੋਇਆ, ਸਾਨੂੰ ਪਤਾ ਲੱਗਿਆ ਤੁਹਾਨੂੰ ਵੀ ਉਸ ਉਸ ਦੇ ਵਿੱਚ ਗ੍ਰਿਫਤਾਰ ਕਰ ਲਿਆ ਸੀ।
ਦੇਖੋ, ਇੱਕ ਬੰਦਾ ਨਹੀਂ ਹੈ ਉਧਰ, ਸਮਝਣ ਦੀ ਗੱਲ ਹੈ, ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ, ਇੱਕ ਜੋਕਾਂ ਦਾ।
ਹੂੰ ਹੂੰ ਹੂੰ
ਇਹ ਧੜਾ ਲੋਕਾਂ ਦਾ, ਜਿਹੜੇ ਧੜੇ ਦਾ ਮਤਲਬ ਸਪੋਰਟ ਕਰ ਰਹੀ ਹੈ ਸਰਕਾਰ, ਉਹ ਹੈਗਾ ਜੋਕਾਂ ਦਾ।
ਹੂੰ
ਜੋਕਾਂ ਦੀ ਗਾਹਾਂ ਹਿੱਸੇਦਾਰੀ ਆ ਵੰਡੀ ਹੋਈ, ਜਿਵੇਂ ਮੰਨ ਲਾ ਇਹ ਚੋਂ ਸੱਤਰ ਪਰਸੈਂਟ ਸਬਸਿਡੀ ਕਹਿੰਦੇ ਆਉਣੀ ਆ, ਉਹ ਮਤਲਬ ਉਹ ਧੜੇ ਦੇ ਵਿੱਚ ਵੰਡੀ ਜਾਣੀ ਆ ਤੇ ਉਹ ਜ਼ੋਰ ਲਾਉਣਗੇ ਹੀ।
ਹੂੰ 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 ਹੂੰ
ਕਿਹੜੀ ਅਫਸਰਸ਼ਾਹੀ ਐਡੀ ਸਿਆਣੀ ਆ, ਤੁਸੀਂ ਬੁੱਧੀਜੀਵੀ ਆਉਨੇ ਹੋ। ਆਹ ਦੋ ਦੋ ਕਿੱਲੇ ਵਾਟ ਹੈ, ਉਹ ਚਾਰ ਕੋਠੀਆਂ ਪਾਈਆਂ ਹੋਈਆਂ ਦਿਸਦੀਆਂ, ਮੈਂ ਕਹਿੰਦਾ ਕੈਮਰਾ ਮਾਰ ਲਓ।
ਹੂੰ ਬਿਲਕੁਲ। ਹੂੰ ਹੂੰ ਹੂੰ
ਇੱਧਰ ਇੱਕ ਕਿੱਲੇ ਤੇ ਮਤਲਬ ਤਿੰਨ ਕਿੱਲਿਆਂ ਦਾ ਫਾਸਲਾ ਬਣਿਆ ਪਿੰਡ ਤੋਂ, ਤਿੰਨ ਕਿਲੋਮੀਟਰ ਦਾ ਫਾਸਲਾ ਚਾਹੀਦਾ ਫੈਕਟਰੀ ਲੱਗਣ ਵਾਸਤੇ, ਤੇ ਤਿੰਨ ਕਿੱਲਿਆਂ ਦੇ ਜਿਹਨੇ ਲਾਤਾ ਉਹ ਅੰਨੀ ਸੀ ਅਫਸਰਸ਼ਾਹੀ।
ਬਿਲਕੁਲ ਬਿਲਕੁਲ। ਹੂੰ ਹੂੰ
ਉਹ ਅਫਸਰਸ਼ਾਹੀ ਅੱਜ ਫਸੀ ਹੋਈ ਆ, ਉਹ ਲੋਕਾਂ ਨੂੰ ਕੁੱਟ ਕੇ ਇਹਨੂੰ ਚਾਲੂ ਕਰਨਾ ਚਾਹੁੰਦੀ ਆ, ਪਰ ਲੋਕ ਸੱਚੇ ਆ, ਸਰਕਾਰ ਝੂਠੀ ਆ, ਉਹਦੀ ਅਫਸਰਸ਼ਾਹੀ ਝੂਠੀ ਆ।
ਹੂੰ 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 ਹੂੰ
ਤੇ ਲੋਕ ਜਿਹੜਾ ਤੁਸੀਂ ਪਹਿਲਾਂ ਨਾਅਰੇ ਦੀ ਗੱਲ ਕੀਤੀ ਆ, ਉਹ ਨਾਅਰਾ ਇਤਿਹਾਸ ਦੇ ਵਿੱਚੋਂ ਆਇਆ ਸੀ। ਅਸੀਂ ਲੋਕਾਂ ਨਾਲ ਗੱਲ ਹੀ ਉਦੋਂ ਕੀਤੀ ਵੀ ਜੇ ਇਹ ਗੱਲ ਤੇ ਖੜ ਜਾਓਗੇ, ਸਿਆਸੀ ਪਾਰਟੀਆਂ ਦਾ ਖਹਿੜਾ ਛੱਡ ਦਿਓਗੇ, ਆਪ ਦਾ ਇਕੱਠ ਬਣਾ ਲਓਗੇ ਤਾਂ ਜਿੱਤ ਲਓਗੇ।
ਹੂੰ ਹੂੰ
ਤੇ ਲੋਕ ਜਿੱਤਦੇ ਆਏ ਆ, ਚਾਹੇ ਉਹ ਐਮਪੀ ਦੀਆਂ ਚੋਣਾਂ ਸੀ, ਲੋਕਾਂ ਨੇ ਬਾਈਕਾਟ ਕੀਤਾ, ਚਾਹੇ ਪੰਚਾਇਤੀ ਚੋਣਾਂ ਆ ਗਈਆਂ, ਲੋਕਾਂ ਨੇ ਸਰਬਸੰਮਤੀ ਕੀਤੀ ਆ।
ਹੂੰ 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 ਹੂੰ
ਇੱਥੋਂ ਤੱਕ ਵੀ ਬਈ ਐਸਸੀ ਭਾਈਚਾਰੇ ਚੋਂ ਸਰਪੰਚ ਬਣਾਤਾ, ਜਨਰਲ ਸੀਟ ਸੀ।
ਜਨਰਲ ਸੀਟ ਸੀ।
ਐਦੂ ਵੱਡਾ ਏਕਤਾ। ਮੇਰਾ ਅੱਜ ਮਨ ਖੁਸ਼ ਹੋਇਆ ਵੀ ਜਿਹੜੀਆਂ ਪੰਜ ਔਰਤਾਂ ਨੂੰ ਥਾਣੇ ਫੜ ਕੇ ਲਗਾਏ ਸੀ, ਉਹਨਾਂ 'ਚ ਚਾਰ ਔਰਤਾਂ ਹਰੀਆਂ ਚੁੰਨੀਆਂ ਮਜ਼ਦੂਰਾਂ ਵਾਲੀਆਂ ਲਈ ਫਿਰਦੀਆਂ, ਜਿਹੜੇ ਮਤਲਬ ਛੋਟੇ ਕਿਸਾਨ ਵੀ ਹੁੰਦੇ ਆ, ਤੇ ਇੱਕ ਇੱਕ ਔਰਤ ਮਤਲਬ ਕਿਸਾਨੀ ਦੀ ਜਿਹੜੀ ਪ੍ਰਧਾਨ ਬਣਾਈ ਸੀ।
ਹੂੰ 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 ਹੂੰ
ਯਾਨੀ ਜਿਹੜਾ ਮਜ਼ਦੂਰਾਂ ਕਿਸਾਨਾਂ ਦਾ, ਕਿਰਤੀਆਂ ਦਾ, ਜਿਹੜਾ ਬਾਬਾ ਨਾਨਕ ਕਹਿੰਦਾ ਕਿਰਤੀ ਵੰਡ ਛਕੋ, ਜਿੱਡਾ ਵੱਡਾ ਉਹਨਾਂ ਦਾ ਏਕਾ ਇੱਥੇ ਦੇਖਿਆ, ਸੱਚੀ ਹੀ ਲੱਗਦਾ ਵੀ ਇਕੱਠ ਲੋਹੇ ਦੀ ਲੱਠ ਬਣ ਗਿਆ।
ਹੂੰ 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 ਕਨਸੋਆਂ ਆ ਰਹੀਆਂ ਨੇ ਵੀ ਇੱਥੋਂ ਜਿਹੜੀ ਹੈਗੀ ਆ ਉਹ ਬੰਦਾ ਫੈਕਟਰੀ ਸ਼ਿਫਟ ਕਰਨ ਦੀ ਸੋਚ ਸਕਦਾ ਹੈ ਤੇ ਆਸੇ-ਪਾਸੇ ਜਿਹੜੇ ਪਿੰਡ ਨੇ ਪੰਜ ਦਸ ਕਿਲੋਮੀਟਰ ਦੇ ਘੇਰੇ 'ਚ ਵੀ ਹੋਰ ਕਿਸੇ ਰੋਡ ਤੇ ਲਾ ਸਕਦਾ ਹੈ।
ਦੇਖੋ, ਇਹ ਮੇਰੇ ਕੋਲ ਤਾਂ ਨਹੀਂ ਆਈ ਗੱਲ, ਤੁਹਾਡੇ ਕੋਲ ਆਈ ਹੋਵੇ ਤਾਂ ਕਹਿੰਦੇ, ਇਹ ਤਾਂ ਦੂਜਿਆਂ ਨੇ ਦੇਖਣਾ ਵੀ ਲਵਾਉਣੀ ਆ ਕਿ ਨਹੀਂ ਲਵਾਉਣੀ।
ਹੂੰ ਹੂੰ
ਅਸੀਂ ਖਾੜੇ ਚੋਂ ਚੱਕਣ ਦਾ ਧਣਸ ਚੱਕੇ ਹੋਏ ਆ, ਇਹ ਤੋਂ ਚੁਕਾ ਕੇ ਹੀ ਰਹਾਂਗੇ, ਹੋਰ ਲੱਗ ਜੂ ਸਾਲ ਛੇ ਮਹੀਨੇ, ਪਰ ਸਾਨੂੰ ਪਤਾ ਵੀ ਇਹਨਾਂ ਕੁਛ ਉਹਨਾਂ ਝੱਲਣਾ ਨਹੀਂ, ਚੁਕਾ ਦਿਆਂਗੇ।
ਹੂੰ ਹੂੰ ਜੀ। ਜਿੱਦੇ ਇੱਥੇ ਐਕਸ਼ਨ ਹੋਇਆ ਸੀ ਛੱਬੀ ਤਰੀਕ ਨੂੰ, ਬਹੁਤ ਵੱਡਾ ਐਕਸ਼ਨ ਹੋਇਆ ਸੀ। ਤੜਕੇ ਚਾਰ ਵਜੇ ਪੁਲਿਸ ਨੇ ਲਾਠੀ ਚਾਰਜ ਵੀ ਕੀਤਾ, ਬੀਬੀਆਂ ਨੂੰ ਗ੍ਰਿਫਤਾਰ ਵੀ ਕੀਤਾ। ਉਸ ਤੋਂ ਬਾਅਦ ਪੰਜਾਬ ਦਾ ਇੱਕ ਨੌਜਵਾਨ ਲੀਡਰ ਫੇਸਬੁੱਕ ਤੇ ਲਾਈਵ ਹੁੰਦਾ ਤੇ ਉਹ ਇੱਕ ਤਰ੍ਹਾਂ ਦਾ ਤਾਨਾ ਜਾਂ ਮਿਹਣਾ ਮਾਰਦਾ ਵੀ ਲੋਕੋ ਤੁਸੀਂ ਛਿੱਤਰ ਖਾਣ ਦੇ ਕਾਬਲ ਹੀ ਹੋ, ਛਿੱਤਰ ਤੁਹਾਡੇ ਪੈਣੇ ਚਾਹੀਦੇ ਆ। ਤੇ ਜਦ ਕਿ ਇੱਥੋਂ ਦੀ ਤਸਵੀਰ ਕੁਝ ਹੋਰ ਸੀ। ਬੇਸ਼ੱਕ ਲਾਠੀ ਚਾਰਜ ਹੋਇਆ, ਕਈਆਂ ਦੇ ਸੱਟਾਂ ਵੀ ਵੱਜੀਆਂ, ਪਰ ਜਿਹੜਾ ਦੂਜੀ ਉਹਦੀ ਤਸਵੀਰ ਇਹ ਸੀ ਕਿ ਲੋਕਾਂ ਨੇ ਪ੍ਰਸ਼ਾਸਨ ਦਾ ਵੀ ਮੂੰਹ ਮੋੜਿਆ ਏਕਤਾ ਦੇ ਨਾਲ।
ਦੇਖੋ, ਕੌਣ ਨੌਜਵਾਨ ਸੀ ਉਹ ਮੈਨੂੰ ਨਹੀਂ ਪਤਾ, ਮੈਂ ਗੱਲ ਸੁਣੀ ਆ ਇਹ।
ਹੂੰ
ਬਈ ਜਿਹੜੀ ਭਾਸ਼ਾ ਵਰਤੀ ਉਹਨੇ ਵੀ ਲੋਕੋ ਤੁਸੀਂ ਛਿੱਤਰ ਖਾਣ ਦੇ ਲਾਇਕ ਹੋ ਪੰਜਾਬ ਦੇ, ਪੰਜਾਬ ਦੇ ਲੋਕਾਂ ਨੂੰ ਤਾਨਾ ਮਾਰਿਆ ਉਹਨੇ। ਇੱਕ ਤਾਂ ਜਿਹੜੇ ਇਹ ਲੋਕ ਸੀ ਸੰਘਰਸ਼ੀਲ ਆ, ਇਹ ਜਿੱਤ ਵੱਲ ਨੂੰ ਜਾ ਰਹੇ ਆ, ਪ੍ਰਦੂਸ਼ਣ ਦੇ ਖਿਲਾਫ ਲੜ ਰਹੇ ਆ, ਖਾਸ ਕਰਕੇ ਇੱਕ ਸਾਲ ਤੋਂ ਉਹ ਪ੍ਰਦੂਸ਼ਣ ਵਾਲੀ ਗੱਲ ਤੇ ਮਿਹਣੇ ਮਾਰ ਰਿਹਾ, ਜਿਹੜਾ ਆਉਣ ਵਾਲੇ ਮੁੱਖ ਮੰਤਰੀ ਦੀ ਕੁਰਸੀ ਸ਼ਾਇਦ ਉਹਨੂੰ ਮਤਲਬ ਨਸੀਬ ਹੋ ਜੇ, ਅਸੀਂ ਤਾਂ ਕਹਿੰਦੇ ਹੋ ਜੇ। ਪਰ ਉਹ ਇੱਕ ਗੱਲ ਬੋਲਿਆ, ਮੈਨੂੰ ਅਫਸੋਸ ਲੱਗਾ, ਮੈਂ ਅੱਜ ਸਵੇਰੇ ਸੁਣਿਆ ਬਈ ਸੁੱਖ ਗਿੱਲ ਫੜਿਆ ਗਿਆ। ਦੇਖੋ, ਸਾਡੀਆਂ ਪੰਜ ਔਰਤਾਂ ਥਾਣੇ ਦੇ ਵਿੱਚ, ਪੱਚੀ ਇੱਥੋਂ ਦੀ ਜਾਂ ਕਮੇਟੀ ਵਾਲੇ ਬੰਦੇ, ਸੱਤ ਅੱਠ ਮੇਰੇ ਸੂਬੇ ਦੇ ਆਗੂ ਜਾਂ ਜ਼ਿਲ੍ਹਿਆਂ ਦੇ ਆਗੂ, ਉਹ ਤਾਂ ਦਿਸੇ ਨਹੀਂ, ਕੱਲਾ ਸੁੱਖ ਗਿੱਲ ਦਿਸ ਗਿਆ। ਇਹ ਮਤਲਬ ਕਮੀਨਗੀ ਨਹੀਂ ਸੀ ਕਰਨੀ ਚਾਹੀਦੀ, ਇਹਨਾਂ ਲੋਕਾਂ ਨੂੰ ਲੜਦਿਆਂ ਨੂੰ ਹੌਸਲਾ ਦੇਣਾ ਚਾਹੀਦਾ ਸੀ। ਇੱਕ ਮਿਹਣਾ ਉਹਦਾ ਮੈਂ ਹੋਰ ਸੁਣਿਆ ਬਈ ਜਦੋਂ ਮੈਂ ਲੁਧਿਆਣੇ ਲਾਇਆ ਸੀ ਅਸੀਂ ਸਤਲੁਜ ਤੇ ਬੁੱਢੇ ਦਰਿਆ ਵਾਲਾ, ਤੁਸੀਂ ਗਏ ਨਹੀਂ। ਮੈਂ ਖੁਦ ਚਾਰ ਸੌ ਦਾ ਜਥਾ ਲੈ ਗਿਆ ਸੀ, ਜਿਹਦੇ 'ਚ ਪੰਜਾਹ ਬੰਦੇ ਐਸੇ ਮੋਰਚੇ ਦੇ ਸੀ ਖਾੜੇ ਦੇ। ਜੇ ਇਹਨਾਂ ਲੀਡਰਾਂ ਨੂੰ ਹੁਣੇ ਨਹੀਂ ਪਤਾ ਵੀ ਕੌਣ ਸਾਡਾ ਹਮਾਇਤੀ ਸੀ, ਜੇ ਕੱਲ ਨੂੰ ਮੁੱਖ ਮੰਤਰੀ ਬਣ ਕੇ ਫਿਰ ਲੋਕ ਹਿਸਾਬ ਲਾ ਲੈਣ ਵੀ ਭਗਵੰਤ ਮਾਨ ਵਰਗੀ ਹੋਊ ਕਿ ਨਹੀਂ ਹੋਊਗੀ। ਬਸ
ਜੀ। ਇਸ ਤਰ੍ਹਾਂ ਦੇ ਹੋਰ ਵੀ ਮੋਰਚੇ ਕਈ ਥਾਂ ਚੱਲ ਰਹੇ, ਜਿਵੇਂ ਪੇਪਰ ਮਿੱਲ ਦੀ ਗੱਲ ਚੱਲ ਰਹੀ ਹੈ ਵੀ ਇੱਧਰ ਚਮਕੌਰ ਸਾਹਿਬ ਕੋਲੇ ਪੇਪਰ ਮਿੱਲ ਲੱਗਣ ਜਾ ਰਹੀ ਹੈਗੀ ਤੇ ਭੂੰਦੜੀ ਪਿੰਡ ਵੀ ਹੈ। ਅੱਗੇ ਜਿਹੜਾ ਹੈਗਾ ਗਾ ਜਥੇਬੰਦੀ ਦਾ ਕੀ ਰਹੇਗਾ ਵੀ ਇਸ ਨੂੰ ਅੱਗੇ ਪੰਜਾਬ ਪੱਧਰ ਤੇ ਫੈਲਾਇਆ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਕੋਈ ਪ੍ਰੋਜੈਕਟ ਲੱਗ ਹੀ ਰਹੇ ਆ।
ਦੇਖੋ, ਅਸੀਂ ਜਿੱਥੇ ਸਾਡੇ ਬੇਸ ਏਰੀਆ, ਬੇਸ ਏਰੀਆ ਤੋਂ ਬਿਨਾਂ ਲੜਿਆ ਨਹੀਂ ਜਾਂਦਾ ਹੁੰਦਾ। ਜਿਹੜੀ ਤਾਕਤ ਤੇ ਆਪਾਂ ਨੂੰ ਭਰੋਸਾ ਹੋਊਗਾ ਉਹ ਤੇ ਲੜਾਂਗੇ। ਚਾਹੇ ਤੁਸੀਂ ਦੇਖੋ ਮਹਿਲ ਕਲਾਂ ਏਰੀਆ ਸੀ, ਅਸੀਂ ਜੰਗ ਜਿੱਤਿਆ, ਸਾਡਾ ਬੇਸ ਏਰੀਆ ਸੀ। ਆਹ ਅਸੀਂ ਬੇਸ ਏਰੀਆ ਬਣਾ ਲਿਆ, ਸਾਡੀ ਸਮਝ ਤੇ ਖੜ ਗਏ ਲੋਕ, ਵੋਟ ਪਾਰਟੀਆਂ ਤੋਂ ਭੱਲੇ ਦੀ ਝਾਕ ਛੱਡਤੀ, ਪਾਟਣਗੇ ਨਹੀਂ ਲੋਕ, ਇਕਜੁੱਟ ਹੋ ਕੇ ਲੜਨਗੇ। ਇਹੀ ਸਾਡਾ ਜਿੱਤ ਦਾ ਮਤਲਬ ਜਿਹੜਾ ਹੁੰਦਾ ਰਾਹ ਹੈ, ਮਤਲਬ ਜਿੱਤ ਮਤਲਬ ਸੰਘਰਸ਼ ਦੀ ਤੇ ਏਕੇ ਦੀ ਹੁੰਦੀ ਹੈ। ਜਿਹੜੇ ਇਸ ਕਦੇ ਖੜੀ ਜਾਣਗੇ ਉੱਥੇ ਅਸੀਂ ਪਾਰਟੀਸਪੇਟ ਕਰਾਂਗੇ। ਸਾਂਝੇ ਘੋਲਾਂ ਦਾ ਸੱਦਾ ਪਹਿਲਾਂ ਹੀ ਆ ਸਾਡਾ, ਹੁਣ ਵੀ ਸਾਂਝੇ ਘੋਲਾਂ ਦੇ ਹਮਾਇਤੀ ਆ, ਪਰ ਵੋਟ ਪਾਰਟੀਆਂ ਤੋਂ ਭੱਲੇ ਦੀ ਝਾਕ ਛੱਡ ਕੇ ਸੰਘਰਸ਼ਾਂ ਦੇ ਝੰਡੇ ਗੱਡ ਕੇ ਜਿੱਤਿਆ ਜਾ
ਜੀ। ਸੋ ਵੋਟ ਦੀ ਜਿਹੜੀ ਹੈਗੀ ਆ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਂਝਾ ਇੱਕ ਸੰਘਰਸ਼, ਭਾਵੇਂ ਉਹ ਪੰਜਾਬ ਪੱਧਰ ਦਾ ਹੋਵੇ ਭਾਵੇਂ ਆਪਣੇ ਲੋਕਲ ਪੱਧਰ ਦਾ ਹੋਵੇ, ਲੋਕਾਂ ਨੂੰ ਸੰਘਰਸ਼ ਦੇ ਰਾਹ ਤੇ ਖਾਸ ਕਰਕੇ ਇਕਜੁੱਟਤਾ ਦੇ ਰਾਹ ਪੈਣਾ ਪੈਣਾ। ਮਨਜੀਤ ਸਿੰਘ ਧਨੇਰ ਦਾ ਇਹ ਸੁਨੇਹਾ, ਤਾਂ ਤਾਂ ਹੀ ਜਿਹੜਾ ਹੈਗਾ ਪੰਜਾਬ ਨੂੰ ਬਚਾਇਆ ਜਾ ਸਕਦਾ, ਖਾਸ ਕਰਕੇ ਜਿੱਥੇ ਇਹੋ ਜਿਹੇ ਕੋਈ ਪ੍ਰੋਜੈਕਟ ਲੱਗ ਰਹੇ ਨੇ ਜਿਹੜੇ ਬਿਮਾਰੀਆਂ ਜਾਂ ਕੈਂਸਰ ਵਰਗੀਆਂ ਜਿਹੜੀਆਂ ਨਾਮੁਰਾਦ ਬਿਮਾਰੀਆਂ ਨੂੰ ਪੈਦਾ ਕਰ ਰਹੇ ਆ, ਫਿਰ ਕਿਤੇ ਜਿੱਤਿਆ ਜਾ ਸਕਦਾ। ਧਨੇਰ ਸਾਹਿਬ, ਬਹੁਤ ਸ਼ੁਕਰੀਆ।
ਧੰਨਵਾਦ।